ਸ੍ਰੀ ਗੁਰੂ ਨਾਨਕ ਦੇਵ ਜੀ ਨੇ duji udasi ਕਹਿੰਦੇ ਆ ਕਿ ਦੱਖਣ ਵੱਲ ਕੀਤੀ ਸੀ। ਇਸ ਸਮੇਂ ਗੁਰੂ ਸਾਹਿਬ ਦਾ ਲਿਬਾਸ ਬੜਾ ਅਨੋਖਾ ਸੀ। ਉਹਨਾਂ ਦੇ ਪੈਰਾਂ ਵਿੱਚ ਲੱਕੜ ਦੀਆਂ ਖੜਾਵਾਂ ਅਤੇ ਹੱਥ ਵਿੱਚ ਆਸਾ ਤੇ ਸਿਰ ਤੇ ਬਾਹਾਂ ਉੱਤੇ ਕਹਿੰਦੇ ਆ ਰੱਸੇ ਲਪੇਟੇ ਹੋਏ ਸੀ ਅਤੇ ਮੱਥੇ ਦੇ ਉੱਤੇ ਵੀ ਟਿੱਕਾ ਲਾਇਆ ਹੋਇਆ ਸੀ। ਆਪ ਜੀ ਦੇ ਨਾਲ ਦੋ ਸਿੱਖ ਭਾਈ ਸੈਦੋ ਤੇ ਸ਼ੀਹਾਂ ਵੀ ਸਨ। ਇਸ ਉਦਾਸੀ ਵਿੱਚ ਆਪ ਜੈਨੀਆਂ, ਬੋਧੀਆਂ ਅਤੇ ਮੁਸਲਮਾਨ ਫਕੀਰਾਂ ਦੇ ਡੇਰਿਆਂ ਤੋਂ ਹੁੰਦੇ ਹੋਏ ਸਮੁੰਦਰੋਂ ਪਾਰ ਸ਼੍ਰੀ ਲੰਕਾ ਤੱਕ ਪਹੁੰਚੇ ਸੀ। ਇਸ ਉਦਾਸੀ ਤੇ ਜਾਣ ਤੋਂ ਪਹਿਲਾਂ ਗੁਰੂ ਸਾਹਿਬ ਨੇ ਕੁਝ ਸਮਾਂ ਕਰਤਾਰਪੁਰ ਵਿੱਚ ਵੀ ਬਿਤਾਇਆ ਸੀ। ਪਹਿਲੀ ਉਦਾਸੀ ਤੋਂ ਆਉਣ ਮਗਰੋਂ ਹੀ ਗੁਰੂ ਪਾਤਸ਼ਾਹ ਨੇ ਇਹ ਨਗਰ ਵਸਾ ਦਿੱਤਾ ਸੀ। ਪਹਿਲੀ ਉਦਾਸੀ ਤੋਂ ਗੁਰੂ ਨਾਨਕ ਪਾਤਸ਼ਾਹ ਸੁਲਤਾਨਪੁਰ ਲੋਧੀ ਵਿਖੇ ਬੇਬੇ ਨਾਨਕੀ ਪਾਸ ਆਏ ਸਨ। ਉਸ ਤੋਂ ਬਾਅਦ ਉਹ ਤਲਵੰਡੀ ਵਿਖੇ ਮਾਤਾ ਪਿਤਾ ਪਾਸ ਪਹੁੰਚੇ। ਗੁਰੂ ਸਾਹਿਬ ਦੀ ਸੁਪਤਨੀ ਮਾਤਾ ਸੁਲੱਖਣੀ ਜੀ ਤੇ ਬੱਚੇ ਆਪਣੇ ਨਾਨਕਿਆਂ ਕੋਲ ਪੱਖੋਕੇ ਰੰਧਾਵੇ ਨਜ਼ਦੀਕ ਬਟਾਲਾ ਵਿਖੇ ਰਹਿੰਦੇ ਸੀ। ਗੁਰੂ ਸਾਹਿਬ ਨੇ ਉਸ ਸਮੇਂ ਸਮਝ ਲਿਆ ਸੀ ਕਿ ਕਿਸੇ ਵੀ ਪ੍ਰਚਾਰ ਲਈ ਨਿਸ਼ਚਿਤ ਸਥਾਨ ਜਾਂ ਕੇਂਦਰ ਦਾ ਹੋਣਾ ਵੀ ਬਹੁਤ ਜ਼ਰੂਰੀ ਆ। ਸੋ ਉਸ ਸਮੇਂ ਉਸ ਪਿੰਡ ਦਾ ਚੌਧਰੀ ਅਜੀਤਾ ਰੰਧਾਵਾ ਵੀ ਗੁਰੂ ਸਾਹਿਬ ਦਾ ਵਿਸ਼ੇਸ਼ ਮੁਰੀਦ ਬਣ ਗਿਆ ਸੀ। ਇੱਥੇ ਰਾਵੀ ਦੇ ਆਸ-ਪਾਸ ਪਿੰਡਾਂ ਵਿੱਚ ਹਿੰਦੂ ਅਤੇ ਮੁਸਲਮਾਨ ਜੱਟਾਂ ਦੀ ਬਹੁਤ ਆਬਾਦੀ ਸੀ। ਇਸ ਕਰਕੇ ਗੁਰੂ ਸਾਹਿਬ ਨੇ ਇੱਥੇ ਹੀ ਆਪਣਾ ਸਤਸੰਗ ਦਾ ਸਥਾਨ ਚੁਣਿਆ। ਚੌਧਰੀ ਅਜੀਤੇ ਰੰਧਾਵੇ ਤੇ ਪਿੰਡ ਦੇ ਹੋਰ ਵਸਨੀਕਾਂ ਨੇ ਵੀ ਖੁਸ਼ੀ-ਖੁਸ਼ੀ ਅਜਿਹਾ ਸਥਾਨ ਬਣਾਉਣ ਲਈ ਆਪਣੀ ਜ਼ਮੀਨ ਦੇਣ ਸੰਬੰਧੀ ਰਜ਼ਾਮੰਦੀ ਦਿੱਤੀ। ਇੱਥੇ ਇੱਕ ਕੋਠੇ ਰੂਪੀ ਧਰਮਸ਼ਾਲਾ ਦਾ ਨਿਰਮਾਣ ਕੀਤਾ ਗਿਆ, ਜਿੱਥੇ ਹੁਣ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ, ਜੋ ਕਿ ਪਾਕਿਸਤਾਨ ਵਾਲੀ ਸਾਈਡ ਤੇ ਹੈ। ਕੁਝ ਸਮਾਂ ਕਰਤਾਰਪੁਰ ਵਿਖੇ ਰਹਿ ਕੇ ਸਿੱਖੀ ਜੀਵਨ ਦੇ ਪੂਰਨੇ ਪਾ ਕੇ ਗੁਰੂ ਜੀ ਬਿਰਤੀ ਉਦਾਸੀ ਤੇ ਚੜ੍ਹੇ। ਗੁਰੂ ਨਾਨਕ ਦੇਵ ਜੀ ਲੋਕਾਂ ਨੂੰ ਸੱਤ ਮਾਰਗ ਤੇ ਲਾਉਂਦੇ ਪਏ ਧਰਮਕੋਟ, ਪਟਨੇਰ ਤੇ ਬਠਿੰਡੇ ਰਾਹੀਂ ਸਰਸੇ ਪਹੁੰਚਦੇ ਆ। ਇੱਥੇ ਮੁਸਲਮਾਨ ਫਕੀਰਾਂ ਦਾ ਬੜਾ ਭਾਰੀ ਮੇਲਾ ਹੁੰਦਾ ਆ। ਉਸ ਮੇਲੇ ਤੇ ਦੂਰ ਦੂਰ ਤੋਂ ਫਕੀਰ ਆਏ ਹੋਏ ਸੀ। ਗੁਰੂ ਜੀ ਵੀ ਇਸੇ ਸਥਾਨ ਤੇ ਆ ਕੇ ਆਣ ਬਿਰਾਜਦੇ ਆ। ਗੁਰੂ ਜੀ ਦਾ ਅਨੋਖਾ ਬਾਣਾ ਵੇਖ ਕੇ ਫਕੀਰ ਬੜੇ ਹੈਰਾਨ ਹੁੰਦੇ ਆ, ਕਿਉਂਕਿ ਇਹ ਬਾਣਾ ਨਾ ਤਾਂ ਹਿੰਦੂ ਸਾਧੂਆਂ ਵਾਲਾ ਸੀ ਤੇ ਨਾ ਹੀ ਮੁਸਲਮਾਨ ਫਕੀਰਾਂ ਵਾਲਾ। ਰੱਬੀ ਰੂਹ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਵਾਹਿਗੁਰੂ ਜੀ ਦੀ ਉਸਤਤ ਵਿੱਚ ਸ਼ਬਦ ਉਚਾਰਨ ਕੀਤੇ ਤਾਂ ਫਕੀਰਾਂ ਦੇ ਜਲਸੇ ਵਿੱਚੋਂ ਉੱਠ ਕੇ ਭੀੜ ਗੁਰੂ ਜੀ ਦੇ ਸਤਸੰਗ ਵਿੱਚ ਆ ਜਾਂਦੀ ਆ। ਇਹ ਦੇਖ ਕੇ ਮੁਸਲਮਾਨ ਫਕੀਰ ਬੜੇ ਗੁੱਸੇ ਨਾਲ ਭਰ ਜਾਂਦੇ। ਸਰਸੇ ਦੇ ਫਕੀਰ ਆਪਣੇ ਆਪ ਨੂੰ ਕਰਾਮਾਤੀ ਫਕੀਰ ਅਖਵਾਉਂਦੇ ਹੁੰਦੇ ਸੀ। ਧਾਗੇ, ਤਵੀਤਾਂ ਤੇ ਮੰਤਰਾਂ ਦਾ ਉਸ ਸਮੇਂ ਬਹੁਤ ਬੋਲਬਾਲਾ ਸੀ। ਲੋਕ ਵਹਿਮਾਂ ਭਰਮਾਂ ਵਿੱਚ ਪਏ ਹੋਏ ਸਨ। ਕੁਝ ਮੁਖੀ ਪੀਰ ਬੜੇ ਕ੍ਰੋਧ ਦੇ ਨਾਲ ਗੁਰੂ ਜੀ ਪਾਸ ਆਏ ਤੇ ਕਹਿਣ ਲੱਗੇ, ਸਾਡਾ ਮੁਖੀ ਪੀਰ ਅਬਦੁਲ ਸ਼ਕੀਰ ਬੜਾ ਕਰਨੀ ਵਾਲਾ, ਉਹ ਦਿਨ ਨੂੰ ਰਾਤ ਪਾ ਸਕਦਾ, ਦਰਖਤਾਂ ਨੂੰ ਕੱਟ ਸਕਦਾ, ਅੰਨ੍ਹੇ ਨੂੰ ਸੁਜਾਖਾ ਤੇ ਸੁਜਾਖੇ ਨੂੰ ਅੰਨ੍ਹਾ ਕਰ ਸਕਦਾ, ਉਹ ਕੁਝ ਵੀ ਕਰ ਸਕਦਾ ਆ। ਤੁਸੀਂ ਦੱਸੋ ਤੁਸੀਂ ਕੀ ਕਰ ਸਕਦੇ ਹੋ? ਗੁਰੂ ਜੀ ਬੋਲੇ, ਆਪ ਕਰੇ ਸੱਚ ਅਲਖ ਅਪਾਰ। ਮੈਂ ਕੀ ਕਰ ਸਕਦਾ ਹਾਂ? ਤੁਸਾਂ ਦੇ ਪੀਰ ਹੀ ਕੁਝ ਕਰਾਮਾਤ ਕਰਕੇ ਵਿਖਾਉਣ। ਮੈਂ ਵੀ ਵੇਖਣਾ ਚਾਹੁੰਦਾ ਹਾਂ ਕਿ ਤੁਹਾਡੇ ਪੀਰ ਕੀ ਕਰ ਸਕਦੇ ਆ। ਸੋ ਪੀਰ ਕਰਾਮਾਤ ਵਿਖਾਉਣ ਦੇ ਲਈ ਖੁੱਲ੍ਹੀ ਥਾਂ ਵੱਲ ਤੁਰ ਪੈਂਦੇ ਆ।
ਮੌਜੂਦ ਸਾਰੀ ਭੀੜ ਵੀ ਪਿੱਛੇ ਹੋ ਤੁਰਦੀ ਆ। ਪੀਰ ਕਰਾਮਾਤ ਨਾਲ ਅਰਸ਼ਾਂ ਤੋਂ ਘੋੜੇ ਉਤਾਰਨ ਲੱਗੇ। ਗੁਰੂ ਸਾਹਿਬ ਨੇ ਸਤ ਕਰਤਾਰ ਆਖਿਆ ਤੇ ਆਸਮਾਨ ਵੱਲ ਨਿਗਾਹ ਭਰ ਕੇ ਵੇਖਿਆ। ਹੰਕਾਰੀ ਪੀਰ ਕਲਮਾ ਪੜ੍ਹਦਾ ਰਿਹਾ। ਲੋਕ ਉਡੀਕਦੇ ਰਹੇ, ਪਰ ਕੋਈ ਘੋੜਾ ਅਸਮਾਨੋਂ ਨਾ ਉਤਰਿਆ। ਪੀਰ ਨੂੰ ਆਪਣੀ ਕਲਾਮ ਤੇ ਬੜਾ ਮਾਣ ਸੀ, ਪਰ ਹੁਣ ਉਹ ਹੈਰਾਨ ਤੇ ਬਹੁਤ ਸ਼ਰਮਿੰਦਾ ਸੀ। ਗੁਰੂ ਸਾਹਿਬ ਨੇ ਉਸ ਨੂੰ ਉਪਦੇਸ਼ ਦਿੱਤਾ, ਜੇ ਖੁਦਾ ਦੀਆਂ ਬਰਕਤਾਂ ਹਾਸਲ ਹੋਣ ਤਾਂ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ। ਖੁਦਾ ਦੀ ਭਗਤੀ ਕਰ, ਸਿਮਰਨ ਕਰ ਤੇ ਹਰ ਚੀਜ਼ ਵਿੱਚ ਖੁਦਾ ਦਾ ਨੂਰ ਵੇਖ। ਪੀਰਾਂ ਨੇ ਵੀ ਹਠ ਨਾ ਛੱਡਿਆ। ਉਹਨਾਂ ਫੇਰ ਵੀ ਗੁਰੂ ਪਾਤਸ਼ਾਹ ਨੂੰ ਪਰਖਣਾ ਚਾਹਿਆ। ਉਹ ਕਹਿੰਦੇ ਹਨ ਕਿ ਜੇ ਤੂੰ ਵਲੀ ਆ ਤਾਂ ਕੋਠੜੀਆਂ ਵਿੱਚ ਬੈਠ ਕੇ ਅਸਾਂ ਨਾਲ ਤਪ ਕਰ ਲਗਾਤਾਰ ਚਾਲੀ ਦਿਨ, ਉਹ ਵੀ ਬਿਨਾਂ ਕਿਸੇ ਖਾਣ ਪੀਣ ਤੋਂ, ਸਿਰਫ ਇੱਕ ਜਮਾਂ ਦਾ ਦਾਨਾ ਤੇ ਇੱਕ ਘੁੱਟ ਪਾਣੀ ਰੋਜ਼ ਵਰਤਣਾ ਹੋਏਗਾ। ਸੋ ਗੁਰੂ ਸਾਹਿਬ ਨੇ ਹਾਮੀ ਭਰ ਦਿੱਤੀ। ਮੁਸਲਮਾਨ ਪੀਰ ਤੇ ਗੁਰੂ ਜੀ ਅੱਡੋ ਅੱਡ ਕੋਠੜੀਆਂ ਵਿੱਚ ਬੈਠ ਗਏ। ਗੁਰੂ ਜੀ ਨੇ ਨਾ ਤਾਂ ਪਾਣੀ ਰੱਖਿਆ ਨਾ ਦਾਣੇ, ਤੇ ਕੋਠੜੀ ਦੀ ਇਕਾਂਤ ਵਿੱਚ ਕਰਤਾਰ ਨੂੰ ਯਾਦ ਕਰਨ ਲੱਗੇ। ਕਰਤਾਰ ਨੇ ਐਸਾ ਭਾਣਾ ਵਰਤਾਇਆ ਕਿ ਪੀਰ ਇਸ ਕੋਠੜੀ ਵਿੱਚ ਡਰ ਗਏ ਤੇ ਅਕਾਲ ਪੁਰਖ ਦੀਆਂ ਐਸੀਆਂ ਸ਼ਕਤੀਆਂ ਵੇਖ ਕੇ ਉਹ ਕੁਝ ਹੀ ਦਿਨਾਂ ਵਿੱਚ ਬਾਹਰ ਆ ਗਏ। ਗੁਰੂ ਪਾਤਸ਼ਾਹ ਜਦ ਚਾਲੀ ਦਿਨ ਤਪ ਕਰਕੇ ਭੋਰੇ ਵਿੱਚੋਂ ਬਾਹਰ ਆਏ ਤਾਂ ਪੀਰਾਂ ਨੂੰ ਪੁੱਛਦੇ ਆ ਕਿ ਤੁਸੀਂ ਇੰਨੀ ਜਲਦੀ ਕਿਉਂ ਕਰ ਦਿੱਤੀ ਅਤੇ ਤੁਸਾਂ ਦੇ ਚਿਹਰਿਆਂ ਦੇ ਰੰਗ ਕਿਉਂ ਉੱਡੇ ਹੋਏ ਆ? ਪੀਰ ਗੁਰੂ ਜੀ ਦੇ ਚਰਨੀਂ ਡਿੱਗ ਪਏ ਅਤੇ ਕਹਿਣ ਲੱਗੇ ਕਿ ਆਪ ਸੱਚ ਖੁਦਾ ਦੇ ਬੰਦੇ ਹੋ। ਗੁਰੂ ਜੀ ਨੇ ਉਹਨਾਂ ਨੂੰ ਸੱਚਾ ਭਗਤੀ ਮਾਰਗ ਦੱਸਿਆ ਅਤੇ ਮਨੁੱਖਤਾ ਦੀ ਸੇਵਾ ਕਰਨ ਦਾ ਉਪਦੇਸ਼ ਦਿੱਤਾ। ਸਰਸੇ ਦੇ ਸੂਫੀ ਫਕੀਰਾਂ ਨੂੰ ਸੋਧ ਕੇ ਗੁਰੂ ਸਾਹਿਬ ਨੇ ਬੀਕਾਨੇਰ ਦਾ ਚੱਕਰ ਲਾਇਆ। ਉਸ ਇਲਾਕੇ ਵਿੱਚ ਉਦੋਂ ਜੈਨੀਆਂ ਦਾ ਬੜਾ ਜ਼ੋਰ ਸੀ। ਉੱਥੇ ਦੇ ਲੋਕ ਜੀਵਾਂ ਦੀ ਰੱਖਿਆ ਕਰਨਾ ਬੜਾ ਵੱਡਾ ਧਰਮ ਸਮਝਦੇ ਹੁੰਦੇ ਸੀ ਤੇ ਇਸ ਨਿਯਮ ਨੂੰ ਵਹਿਮ ਦੀ ਹੱਦ ਤੱਕ ਲੈ ਕੇ ਜਾ ਚੁੱਕੇ ਸੀ। ਉਹ ਇਸ਼ਨਾਨ ਨਹੀਂ ਸੀ ਕਰਦੇ ਹੁੰਦੇ ਤਾਂ ਜੋ ਜੂਆਂ ਨਾ ਮਰ ਜਾਣ। ਜੰਗਲ ਪਾਣੀ ਪਿੱਛੋਂ ਉਸ ਨੂੰ ਫਰੋਲ ਕੇ ਖਿਲਾਰਦੇ ਸੀ ਤਾਂ ਕਿ ਉਸ ਵਿੱਚ ਕੀੜੇ ਪੈਦਾ ਹੋ ਕੇ ਮਰ ਨਾ ਜਾਣ। ਪਾਣੀ ਵੀ ਪੁਣ ਕੇ ਪੀਂਦੇ ਤਾਂ ਕਿ ਕੋਈ ਜੀਵ ਪਾਣੀ ਰਾਹੀਂ ਉਹਨਾਂ ਦੇ ਅੰਦਰ ਨਾ ਲੰਘ ਜਾਵੇ ਤੇ ਉਹ ਮਰ ਨਾ ਜਾਏ। ਇਹ ਲੋਕ ਇਹ ਨਹੀਂ ਸਨ ਜਾਣਦੇ ਕਿ ਪੁਣੇ ਹੋਏ ਪਾਣੀ ਵਿੱਚ ਵੀ ਬੇਅੰਤ ਜੀਵ ਵਸਦੇ ਆ। ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਸਮਝਾਇਆ ਕਿ ਗੰਦੇ ਰਹਿਣਾ ਧਰਮ ਨਹੀਂ, ਤਨ ਤੇ ਮਨ ਦੀ ਸਫਾਈ ਬਿਨਾਂ ਰੱਬ ਨੂੰ ਖੁਸ਼ ਨਹੀਂ ਕੀਤਾ ਜਾ ਸਕਦਾ। ਜਿਉਣ ਮਰਨ ਤੋਂ ਬਚਣ ਲਈ ਜਿਹੜੇ ਉਹ ਹਾਸੋਹੀਣ ਕੰਮ ਕਰਦੇ ਸਨ, ਗੁਰੂ ਸਾਹਿਬ ਨੇ ਉਹਨਾਂ ਨੂੰ ਤਿਆਗਣ ਦੀ ਪ੍ਰੇਰਨਾ ਦਿੱਤੀ ਅਤੇ ਉਹਨਾਂ ਦੇ ਵਹਿਮਾਂ ਨੂੰ ਦੂਰ ਕਰਕੇ ਉਹਨਾਂ ਨੂੰ ਸੱਚੇ ਧਰਮ ਦੇ ਰਾਹੇ ਪਾਇਆ। ਬੀਕਾਨੇਰ ਤੋਂ ਚੱਲ ਕੇ ਗੁਰੂ ਸਾਹਿਬ ਜੈਸਲਮੇਰ ਕੋਲ ਪਹੁੰਚੇ। ਇੱਥੇ ਗੁਰੂ ਜੀ ਨੇ ਸਮਾਧਾਂ ਤੇ ਮੜੀਆਂ ਨੂੰ ਪੂਜਣ ਵਾਲੇ ਲੋਕਾਂ ਨੂੰ ਵਾਹਿਗੁਰੂ ਜੀ ਦਾ ਸੱਚਾ ਮਾਰਗ ਦੱਸਿਆ ਅਤੇ ਗੁਰੂ ਸਾਹਿਬ ਨੇ ਮਾਰੂਥਲ ਵਿੱਚ ਮਿੱਠੇ ਪਾਣੀ ਵਾਲਾ ਖੂਹ ਪ੍ਰਗਟ ਕਰਕੇ ਲੋਕਾਂ ਦੇ ਦੁੱਖ ਦੂਰ ਕੀਤੇ। ਆਪ ਜੀ ਝਾਲਵੜ ਵਿਖੇ ਮੌਜੂਦ ਭਗਤ ਪੀਪਾ ਜੀ ਦੇ ਅਸਥਾਨ ਤੇ ਵੀ ਗਏ। ਉੱਥੋਂ ਦੇ ਸੰਨਿਆਸੀਆਂ ਨੂੰ ਜਦੋਂ ਗੁਰੂ ਸਾਹਿਬ ਦੇ ਆਉਣ ਬਾਰੇ ਪਤਾ ਲੱਗਿਆ ਤਾਂ ਗੁਰੂ ਸਾਹਿਬ ਜੀ ਨੂੰ ਸੀਸ ਨਿਵਾਉਣ ਲਈ ਆਏ।
ਸੋ ਇੱਥੋਂ ਹੁੰਦੇ ਹੋਏ ਅੱਗੇ ਗੁਰੂ ਸਾਹਿਬ ਅਜਮੇਰ ਜਾ ਪਹੁੰਚੇ। ਆਪ ਜੀ ਨੇ ਇੱਥੇ ਦੇ ਜੋਗੀਆਂ ਨੂੰ ਦੱਸਿਆ ਕਿ ਅਸਲੀ ਜੋਗ ਕੀ ਹੁੰਦਾ ਅਤੇ ਉਹ ਕਿਵੇਂ ਕਮਾਇਆ ਜਾਂਦਾ। ਜਦੋਂ ਮੁਸਲਮਾਨਾਂ ਨੇ ਆਪ ਜੀ ਨੂੰ ਖਵਾਜਾ ਮੁਮਮਦੀਨ ਚਿਸ਼ਤੀ ਦੀ ਦਰਗਾਹ ਕੋਲ ਬਣੇ ਇੱਕ ਮਕਬਰੇ ਵਿੱਚੋਂ ਇਹ ਕਹਿ ਕੇ ਉੱਠਣ ਲਈ ਆਖਿਆ ਕਿ ਉਹ ਇੱਥੇ ਨਮਾਜ਼ ਪੜ੍ਹਦੇ ਹਨ ਅਤੇ ਇਹ ਥਾਂ ਤੇ ਕੋਈ ਗੈਰ ਮਜ਼ਹਬੀ ਬੰਦਾ ਨਹੀਂ ਬਹਿ ਸਕਦਾ, ਤਾਂ ਗੁਰੂ ਸਾਹਿਬ ਨੇ ਉਹਨਾਂ ਮੁਸਲਮਾਨਾਂ ਨੂੰ ਪੰਜ ਨਮਾਜ਼ਾਂ ਦੇ ਤੇ ਅਸਲੀ ਮੁਸਲਮਾਨ ਹੋਣ ਦਾ ਅਰਥ ਸਮਝਾਇਆ। ਇਸ ਤੋਂ ਬਾਅਦ ਪੁਸ਼ਕਰ ਦੇ ਬ੍ਰਹਮਾ ਮੰਦਰ ਕੋਲ ਬਣੇ ਘਾਟ ਦੇ ਉੱਪਰ ਹਿੰਦੂ ਲੋਕ ਇਸ਼ਨਾਨ ਕਰਕੇ ਪਾਪ ਧੋਂਦੇ ਹੁੰਦੇ ਸੀ। ਸਾਹਿਬ ਨੇ ਇਹਨਾਂ ਲੋਕਾਂ ਨੂੰ ਇਸ਼ਨਾਨ ਦੀ ਥਾਂ ਨਾਮ ਸਿਮਰਨ ਦਾ ਮਾਰਗ ਦੱਸਿਆ ਅਤੇ ਕਿਰਤ ਕਰਨ, ਨਾਮ ਜਪਣ ਅਤੇ ਵੰਡ ਛਕਣ ਦਾ ਉਪਦੇਸ਼ ਦਿੱਤਾ। ਰਾਜਪੂਤਾਨੇ ਦਾ ਚੱਕਰ ਲਾ ਕੇ ਗੁਰੂ ਜੀ ਇੰਦੌਰ ਪਹੁੰਚੇ। ਇਸ ਤੋਂ ਅੱਗੇ ਮੱਧ ਭਾਰਤ ਦੇ ਜੰਗਲਾਂ ਪਹਾੜਾਂ ਵਿੱਚ ਦੀ ਹੁੰਦੇ ਹੋਏ ਆਪ ਦੱਖਣ ਵੱਲ ਨੂੰ ਚੱਲ ਪਏ। ਅੱਗੇ ਵੱਧਦਿਆਂ ਰਾਹ ਵਿੱਚ ਉਹਨਾਂ ਨੂੰ ਪਤਾ ਲੱਗਾ ਕਿ ਇਸ ਇਲਾਕੇ ਵਿੱਚ ਬੰਦੇ ਖਾਣੇ ਰਾਖਸ਼ ਕੌਮ ਰਹਿੰਦੀ ਆ। ਕੌਮ ਦਾ ਸਰਦਾਰ ਕੌਡਾ ਸੀ। ਇਹ ਲੋਕ ਰਾਹੀਆਂ ਮੁਸਾਫਰਾਂ ਨੂੰ ਫੜ ਕੇ ਖਾ ਜਾਇਆ ਕਰਦੇ ਸੀ। ਗੁਰੂ ਜੀ ਨੇ ਉਹਨਾਂ ਨੂੰ ਸੋਧਣ ਦਾ ਫੈਸਲਾ ਕੀਤਾ। ਗੁਰੂ ਜੀ ਦੇ ਸ਼ਰਧਾਲੂਆਂ ਤੇ ਪ੍ਰੇਮੀਆਂ ਨੇ ਆਪ ਨੂੰ ਅਜਿਹੇ ਖਤਰੇ ਵਿੱਚ ਪੈਣ ਤੋਂ ਵੀ ਰੋਕਣਾ ਚਾਹਿਆ, ਪਰ ਗੁਰੂ ਸਾਹਿਬ ਕਹਿਣ ਲੱਗੇ ਕਿ ਉਹਨਾਂ ਨੂੰ ਵੀ ਆਤਮਿਕ ਖੁਰਾਕ ਦੀ ਤੇ ਰੱਬ ਦੀ ਲੋੜ ਹੈ। ਉਹਨਾਂ ਨੂੰ ਜੇ ਅਸਾਂ ਨਾ ਸੋਧਿਆ ਤਾਂ ਫਿਰ ਹੋਰ ਕੌਣ ਸੋਧੇਗਾ? ਸੋ ਗੁਰੂ ਜੀ ਕੌਡੇ ਰਾਖਸ਼ ਦੇ ਟਿਕਾਣੇ ਤੇ ਜਾ ਪਹੁੰਚੇ ਅਤੇ ਆਪਣੇ ਰੂਹਾਨੀ ਕੀਰਤਨ ਦੀ ਧਾਰ ਛੇੜ ਦਿੱਤੀ। ਗੁਰੂ ਪਾਤਸ਼ਾਹ ਦੇ ਚਿਹਰੇ ਤੇ ਰੂਹਾਨੀ ਨੂਰ ਤੇ ਆਤਮਿਕ ਜਲਾਲ ਨੂੰ ਵੇਖ ਕੇ ਕੌਡੇ ਰਾਖਸ਼ ਦਾ ਪੱਥਰ ਦਿਲ ਪਿਘਲ ਗਿਆ। ਉਹ ਗੁਰੂ ਜੀ ਦੇ ਚਰਨੀਂ ਡਿੱਗ ਗਿਆ। ਗੁਰੂ ਜੀ ਦਾ ਹੁਕਮ ਮੰਨ ਕੇ ਕੌਡੇ ਰਾਖਸ਼ ਨੇ ਆਪਣੀ ਸਮੁੱਚੀ ਕੌਮ ਨੂੰ ਸੱਚੇ ਧਰਮ ਦੇ ਰਾਹ ਤੇ ਲਾਉਣ ਦਾ ਪ੍ਰਣ ਵੀ ਕੀਤਾ। ਕੌਡੇ ਰਾਖਸ਼ ਨੂੰ ਸੋਧ ਕੇ ਗੁਰੂ ਸਾਹਿਬ ਨੇ ਦੱਖਣ ਵੱਲ ਨੂੰ ਚਾਲੇ ਪਾ ਦਿੱਤੇ। ਹੈਦਰਾਬਾਦ, ਗੋਲਕੰਡਾ, ਮਦਰਾਸ ਵਰਗੀਆਂ ਥਾਵਾਂ ਤੇ ਸੱਚ ਧਰਮ ਦਾ ਪ੍ਰਚਾਰ ਕਰਦੇ ਕਰਦੇ ਗੁਰੂ ਜੀ ਸੰਗਲਾਦੀਪ ਯਾਨੀ ਸ਼੍ਰੀ ਲੰਕਾ ਵਿਖੇ ਪਹੁੰਚਦੇ ਆ। ਉਸ ਸਮੇਂ ਇੱਥੋਂ ਦਾ ਰਾਜਾ ਸ਼ਿਵਨਾਥ ਸੀ। ਇਸ ਨੂੰ ਇੱਕ ਵਾਰ ਲਾਹੌਰ ਦੇ ਇੱਕ ਵਪਾਰੀ ਮਨਸੁਖ ਦੀ ਸੰਗਤ ਦਾ ਵੀ ਅਵਸਰ ਮਿਲਿਆ ਸੀ। ਮਨਸੁਖ ਗੁਰੂ ਨਾਨਕ ਦੇਵ ਜੀ ਦਾ ਸਿੱਖ ਸੀ। ਉਸ ਦਾ ਜੀਵਨ ਤੱਕ ਕੇ ਰਾਜਾ ਖਿੱਚਿਆ ਗਿਆ। ਭਾਈ ਸਨਮੁਖ ਨੇ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੇ ਸਿੱਖੀ ਦੇ ਨਿਯਮਾਂ ਮਰਿਆਦਾ ਤੋਂ ਉਸ ਨੂੰ ਜਾਣੂ ਕਰਵਾਇਆ। ਰਾਜਾ ਸ਼ਿਵਨਾਥ ਗੁਰੂ ਜੀ ਦਾ ਪ੍ਰੇਮੀ ਬਣ ਗਿਆ। ਜਦ ਭਾਈ ਸਨਮੁਖ ਪੰਜਾਬ ਜਾਣ ਲੱਗਾ ਤਾਂ ਰਾਜੇ ਨੇ ਉਸ ਦੇ ਨਾਲ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਦਾ ਚਾਅ ਪ੍ਰਗਟ ਕੀਤਾ। ਪਰ ਭਾਈ ਸਨਮੁਖ ਨੇ ਕਿਹਾ ਕਿ ਰਾਜਾ ਜੀ, ਤੁਸੀਂ ਆਪਣੇ ਫਰਜ਼ ਪੂਰੀ ਕੋਸ਼ਿਸ਼ ਦੇ ਨਾਲ ਨਿਭਾਈ ਜਾਓ, ਸੱਚੇ ਦਿਲੋਂ ਗੁਰੂ ਜੀ ਨੂੰ ਯਾਦ ਕਰਦੇ ਰਹੋ ਅਤੇ ਦਰਸ਼ਨਾਂ ਦੀ ਚਾਹ ਧਾਰੀ ਰੱਖੋ, ਉਹ ਆਪ ਜੀ ਦੇ ਪਾਸ ਖੁਦ ਹੀ ਜ਼ਰੂਰ ਆ ਜਾਣਗੇ। ਉਹ ਰਾਜਾ ਮੰਨ ਗਿਆ ਤੇ ਆਪਣੇ ਫਰਜ਼ ਨਿਭਾਉਂਦਾ ਰਿਹਾ। ਗੁਰੂ ਜੀ ਨੂੰ ਹਰਦਮ ਯਾਦ ਕਰਦਾ ਅਤੇ ਦਰਸ਼ਨਾਂ ਲਈ ਅਰਦਾਸਾਂ ਕਰਦਾ। ਇਸ ਗੱਲ ਦਾ ਆਮ ਲੋਕਾਂ ਨੂੰ ਵੀ ਪਤਾ ਸੀ। ਸੋ ਇਸ ਲਈ ਕਈ ਸਾਧੂ ਰਾਜੇ ਨੂੰ ਚੇਲਾ ਬਣਾਉਣ ਲਈ ਆਉਣੇ ਸ਼ੁਰੂ ਹੋ ਗਏ। ਹਰੇਕ ਆਪਣੇ ਆਪ ਨੂੰ ਗੁਰੂ ਨਾਨਕ ਦੱਸਿਆ ਕਰੇ, ਪਰ ਉਹਨਾਂ ਵਿੱਚੋਂ ਕੋਈ ਵੀ ਰਾਜੇ ਦੀ ਤਸੱਲੀ ਨਾ ਕਰਾ ਸਕਿਆ। ਜਿਹੜਾ ਵੀ ਸਾਧੂ ਗੁਰੂ ਬਣ ਕੇ ਆਉਂਦਾ, ਉਸ ਦਾ ਸਰਕਾਰੀ ਬਾਗ ਵਿੱਚ ਉਤਾਰਾ ਕਰਵਾਇਆ ਜਾਂਦਾ, ਉਸ ਦੀ ਅੰਨ ਪਾਣੀ ਦੀ ਸੇਵਾ ਕੀਤੀ ਜਾਂਦੀ, ਫਿਰ ਉਸ ਦੀ ਪਰਖ ਕਰਨ ਲਈ ਧਨ ਤੇ ਸੁੰਦਰ ਇਸਤਰੀ ਦਾ ਲਾਲਚ ਦਿੱਤਾ ਜਾਂਦਾ। ਕੋਈ ਵੀ ਸਾਧੂ ਇਸ ਪਰਖ ਵਿੱਚ ਪੂਰਾ ਨਾ ਉਤਰਿਆ। ਰਾਜਾ ਸਮਝ ਗਿਆ ਕਿ ਇਹ ਸਭ ਪਖੰਡੀ ਹਨ। ਇੰਨੇ ਨੂੰ ਗੁਰੂ ਨਾਨਕ ਦੇਵ ਜੀ ਵੀ ਸੰਗਲਾਦੀਪ ਪਹੁੰਚ ਜਾਂਦੇ ਆ।
ਉਹਨਾਂ ਨੇ ਆਪ ਹੀ ਰਾਜੇ ਦੇ ਬਾਗ ਵਿੱਚ ਡੇਰਾ ਲਾ ਲਿਆ। ਪਹਿਲਾਂ ਤਾਂ ਗੁਰੂ ਜੀ ਸਮਾਧੀ ਲਾਈ ਰੱਬ ਦੇ ਧਿਆਨ ਵਿੱਚ ਜੁੜੇ ਬੈਠੇ ਰਹੇ। ਫਿਰ ਆਪਣੇ ਮਿੱਠੀ ਰਸ ਭਿੰਨੀ ਤੇ ਦਇਆ ਭਰੀ ਆਵਾਜ਼ ਵਿੱਚ ਆਖਿਆ, ਗਾਸ਼ੈ ਪੁੱਤਰੀ ਰਾਜਕੁਆਰੀ, ਨਾਮ ਭਣ ਸੱਚ ਦੋਤ ਸਵਾਰੀ। ਗੁਰੂ ਜੀ ਕਹਿੰਦੇ ਆ ਕਿ ਜਾਓ ਬੱਚਿਓ, ਕਰਤਾਰ ਚਿੱਤ ਆਵੇ, ਰੱਬ ਦਾ ਨਾਮ ਲਵੋ ਅਤੇ ਸੱਚੇ ਸ਼ਿੰਗਾਰ ਵਾਲੀਆਂ ਬਣੋ। ਮੋਹਣ ਵਾਲੀਆਂ ਮੋਹੀਆਂ ਗਈਆਂ, ਵਸ ਕਰਨ ਆਈਆਂ ਵੱਜ ਗਈਆਂ। ਉਹ ਗੁਰੂ ਜੀ ਦੇ ਚਰਨੀਂ ਢਹਿ ਗਈਆਂ ਅਤੇ ਨਿਹਾਲ ਹੋ ਗਈਆਂ। ਰਾਜੇ ਨੇ ਵੀ ਇਹ ਗੱਲ ਸੁਣੀ, ਉਹ ਬੜਾ ਖੁਸ਼ ਹੋਇਆ। ਉਸ ਨੂੰ ਇਹ ਨਿਸ਼ਚਾ ਹੋ ਗਿਆ ਕਿ ਇਸ ਵਾਰ ਤਾਰਨਹਾਰ ਸ੍ਰੀ ਗੁਰੂ ਨਾਨਕ ਦੇਵ ਜੀ ਹੀ ਆ ਪਹੁੰਚੇ ਹਨ। ਉਹ ਰਾਣੀ ਸਮੇਤ ਦਰਸ਼ਨਾਂ ਲਈ ਬਾਗ ਵਿੱਚ ਗਿਆ। ਦਰਸ਼ਨ ਕਰਕੇ ਅਤੇ ਗੁਰੂ ਜੀ ਦੇ ਵਿਚਾਰ ਸੁਣ ਕੇ ਰਾਜੇ ਦੇ ਮਨ ਵਿੱਚ ਠੰਡ ਪੈ ਗਈ। ਅਨੋਖੀ ਖੁਸ਼ੀ ਤੇ ਸਰੂਰ ਦੇ ਨਾਲ ਭਰ ਗਿਆ। ਸੋ ਇਸ ਤਰ੍ਹਾਂ ਸ਼੍ਰੀ ਲੰਕਾ ਸਿੱਖੀ ਦਾ ਕੇਂਦਰ ਕਾਇਮ ਕਰਕੇ ਉੱਥੋਂ ਚੱਕਰ ਲਾ ਕੇ ਗੁਰੂ ਜੀ ਵਾਪਸ ਮੁੜੇ। ਰਾਹ ਵਿੱਚ ਮੋਟੇ-ਮੋਟੇ ਸਭ ਟਿਕਾਣਿਆਂ ਤੇ ਸੱਚੇ ਧਰਮ ਦਾ ਪ੍ਰਚਾਰ ਕੀਤਾ ਅਤੇ ਉੱਚੀ ਸੁੱਚੀ ਰਹਿਣੀ ਦਾ ਵੱਲ ਦੱਸਿਆ। ਇਸ ਤਰ੍ਹਾਂ ਗੁਰਸਿੱਖੀ ਦੇ ਕੇਂਦਰ ਕਾਇਮ ਕਰਦੇ ਕਰਦੇ ਆਪ ਕਜਲੀ ਬਣ ਥਾਈ ਹੁੰਦੇ ਹੋਏ ਸਮੁੰਦਰ ਦੇ ਪੱਛਮੀ ਕੰਢੇ ਦੇ ਨਾਲ ਨਾਲ ਤੁਰਦੇ ਕਰਤਾਰਪੁਰ ਸਾਹਿਬ ਵਿਖੇ ਵਾਪਸ ਆ ਗਏ। ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ duji udasi ਸੰਪੂਰਨ ਹੋਈ। ਇਸੇ ਤਰ੍ਹਾਂ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਜਾਲ ਵਿੱਚੋਂ ਕੱਢਣ ਲਈ ਗੁਰੂ ਸਾਹਿਬ ਨੇ ਪਹਿਲੀ ਉਦਾਸੀ ਪ੍ਰਸਿੱਧ ਹਿੰਦੂ ਤੀਰਥਾਂ ਦੀ ਕੀਤੀ ਸੀ। ਇਸੇ ਪਹਿਲੀ ਉਦਾਸੀ ਦੌਰਾਨ ਹੀ ਗੁਰੂ ਸਾਹਿਬ ਨੂੰ ਭਗਤਾਂ ਦੀ ਬਾਣੀ ਵੀ ਪ੍ਰਾਪਤ ਹੋਈ। ਕੁਰੂਕਸ਼ੇਤਰ ਵਿਖੇ ਗੁਰੂ ਸਾਹਿਬ ਨੇ ਮਾਸ ਖਾਣ ਬਾਰੇ ਬਚਨ ਕੀਤੇ ਸਨ। ਗੁਰੂ ਨਾਨਕ ਪਾਤਸ਼ਾਹ ਦੇ ਇਸ ਪਹਿਲੇ ਲੰਬੇ ਸਫ਼ਰ ਨੂੰ ਜੇਕਰ ਤੁਸੀਂ ਜਾਣਨਾ ਚਾਹੁੰਦੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕੇਵਲ ਦੂਸਰੀ ਉਦਾਸੀ ਉੱਪਰ ਹੀ ਫੋਕਸ ਰੱਖਿਆ ਸੀ। ਜੇਕਰ ਤੁਸੀਂ ਕਮੈਂਟ ਕਰਕੇ ਦੱਸੋਗੇ ਤਾਂ ਅਸੀਂ ਪਹਿਲੀ ਉਦਾਸੀ ਬਾਰੇ ਵੀ ਇੱਕ ਅਲੱਗ ਤੋਂ ਵੀਡੀਓ ਬਣਾ ਦਿਆਂਗੇ। ਅਤੇ ਜੇਕਰ ਇਹਨਾਂ ਦੋਹਾਂ ਵੀਡੀਓ ਨੂੰ ਚੰਗਾ ਰਿਸਪਾਂਸ ਮਿਲੇਗਾ ਤਾਂ ਗੁਰੂ ਜੀ ਦੇ ਜੀਵਨ ਦੇ ਹਰ ਸਫ਼ਰ ਉੱਪਰ ਡਿਟੇਲ ਵਿੱਚ ਵੀਡੀਓ ਬਣਾ ਦਿਆਂਗੇ। ਉਦੋਂ ਤੱਕ ਚੈਨਲ ਦੇ ਨਾਲ ਜੁੜੇ ਰਹੋ, ਕਿਉਂਕਿ ਤੁਹਾਡੇ ਵੱਲੋਂ ਕੀਤਾ ਗਿਆ ਲਾਈਕ ਅਤੇ ਕਮੈਂਟ ਸਾਡੀ ਇਹ ਵੀਡੀਓ ਨੂੰ ਹੋਰ ਵੱਧ ਸੰਗਤਾਂ ਤੱਕ ਪਹੁੰਚਾਉਣ ਦਾ ਕੰਮ ਕਰਦਾ ਹੈ। ਸੋ ਤੁਹਾਡੇ ਕਮੈਂਟ ਅਤੇ ਲਾਈਕ ਦੀ ਆਸ ਦੇ ਨਾਲ ਵੀਡੀਓ ਨੂੰ ਖਤਮ ਕਰਦੇ ਹਾਂ। ਧੰਨਵਾਦ।